ਮਸ਼ਹੂਰ ਪੰਜਾਬੀ ਗਾਇਕ Balkar Sidhu ਹੁਣ ਗਾਇਕੀ ਤੋਂ ਇਲਾਵਾ ਬਿਜ਼ਨਸ ਵੀ ਕਰਨਗੇ। ਮੰਗਲਵਾਰ ਨੂੰ ਮੋਹਾਲੀ 'ਚ ਇਹਨਾਂ ਨੇ ਆਪਣੇ ਨਵੇਂ saloon ਦਾ ਇਨੌਗਰੇਸ਼ਨ ਕੀਤਾ, ਜਿੱਥੇ ਹੋਰ ਵੀ ਪੰਜਾਬੀ ਗਾਇਕ ਜਿਵੇਂ ਕਿ Harbhajan Mann, Jassi Gill ਅਤੇ Babbal Rai ਮੁਬਾਰਕਾਂ ਦੇਣ ਪਹੁੰਚੇ। ਪਰ ਗਾਇਕੀ 'ਚ ਇੰਨਾ ਨਾਮ ਕਰਨ ਤੋਂ ਬਾਅਦ ਵੀ Balkar Sidhu ਨੂੰ ਬਿਜ਼ਨਸ ਕਰਨ ਦੀ ਕੀ ਲੋੜ ਪਈ?
ਅੱਜ ਕੱਲ੍ਹ ਦਾ ਜਿਹੜਾ ਯੁੱਗ ਆ ਜੀ, ਉਹਦੇ 'ਚ ਕੀ ਹੈਗਾ, ਅੱਗੇ ਅਸੀਂ ਗਾਉਂਦੇ ਸੀ, ਕੈਸਟਾਂ ਵਿਕਦੀਆਂ ਸੀ, ਸਾਨੂੰ ਕੰਪਨੀ ਪੈਸੇ ਦਿੰਦੀ ਸੀ, ਠੀਕ ਹੈ ਜੀ, ਮੌਜ ਨਾਲ ਗਾਉਂਦੇ ਸੀ, ਵੀਡੀਓ ਬਣਦੇ ਵੱਡੇ ਵੱਡੇ। ਅੱਜ ਸਾਨੂੰ ਆਪਣੇ ਤੇ ਪੈਸੇ ਖਰਚ ਕਰਨੇ ਪੈਂਦੇ ਨੇ। ਸ਼ੋਅ ਬਿਜ਼ਨਸ ਆ ਜਿਹੜਾ, ਉਹਦੇ ਨਾਲ ਨਾਲ ਕੰਮ ਇਹ ਵੀ ਜ਼ਰੂਰੀ ਹੈ ਵੀ ਅਸੀਂ ਇਸ ਲਾਈਨ ਦੇ ਵਿੱਚ ਬਣੇ ਰਹੀਏ, ਨਾਲ ਇੱਕ ਬਿਜ਼ਨਸ ਕੀਤਾ ਹਰ ਬੰਦਾ ਕਰਦਾ। ਬੜੇ ਬੜੇ ਐਕਟਰ ਕਰੀ ਬੈਠੇ ਆ, ਅਸੀਂ ਤਾਂ ਕਿਹਦੇ, ਅਸੀਂ ਤਾਂ ਇੱਕ ਨਿੱਕੇ ਜਿਹੇ ਪੰਜਾਬ ਦੇ ਨਿੱਕੇ ਜਿਹੇ ਕਲਾਕਾਰ। ਇੱਕ ਕੰਮ ਕਲਾਕਾਰ ਇਕੱਲਾ, ਜੇ ਅਸੀਂ ਹੁਣ ਸਿੰਗਿੰਗ ਕਰਨ ਜਾਂਦੇ ਆ, ਬਹੁਤ ਲੌਂਗ ਟਾਈਮ ਹੋ ਗਿਆ ਮੈਨੂੰ ਪਿਆਰ ਦਿੱਤਾ ਮੇਰੇ ਪੰਜਾਬੀਆਂ ਨੇ, ਪੰਜਾਬੀ ਗੀਤਾਂ ਨੂੰ ਸੁਣਦੇ ਆ, ਪਰ ਨਾਲ ਦੀ ਨਾਲ ਕੋਈ ਰੋਜੀ ਰੋਟੀ ਦਾ ਜਿਹੜਾ ਸਾਧਨ ਆ ਹਰ ਬੰਦੇ ਦਾ ਹੋਣਾ ਜ਼ਰੂਰੀ ਹੈ, ਇੱਕ ਸਾਈਡ ਬਿਜ਼ਨਸ ਹੋਣਾ ਜ਼ਰੂਰੀ ਆ।
ਬਲਕਾਰ ਦੀ ਇਸ ਗੱਲ ਤੋਂ ਜੱਸੀ ਅਤੇ ਬੱਬਲ ਵੀ ਵਾਕਫ ਰੱਖਦੇ ਨੇ ਕਿ ਕਮਾਈ ਦੇ ਮਾਮਲੇ 'ਚ ਪੰਜਾਬੀ ਗਾਇਕਾਂ ਦੀ ਹਾਲਤ ਕਾਫੀ ਮਾੜੀ ਹੈ।
ਸਿੰਗਿੰਗ ਲਾਈਨ ਦੇ ਵਿੱਚ ਇਹ ਜ਼ਰੂਰ ਔਖਾ, ਖਾਸ ਕਰਕੇ ਕਿ ਅੱਜ ਹੈ ਕੱਲ੍ਹ ਨੂੰ ਨਹੀਂ ਹੈ, ਕਿਉਂਕਿ ਬਹੁਤ ਸਾਰੀ ਐਗਜ਼ਾਮਪਲਸ ਨੇ ਜਿਹੜੀਆਂ ਕਿ ਆਪਾਂ ਦੇਖਦੇ ਆਉਂਦੇ ਹਾਂ ਕਿ ਜਿਹੜਾ ਬੰਦਾ ਚੜ੍ਹਦਾ ਉਹ ਥੱਲੇ ਵੀ ਆਉਂਦਾ, ਕਦੇ ਨਾ ਕਦੇ ਜ਼ਰੂਰ ਆਉਂਦਾ। ਸੋ ਇਹੀ ਟਰਾਈ ਕਰਦੇ ਹੁੰਦੇ ਕਿ ਜਿੰਨਾ ਟਾਈਮ ਬਾਬਾ ਜੀ ਨੇ ਬਖਸ਼ਿਆ ਉਸ ਟਾਈਮ ਚੰਗੇ ਪੈਸੇ ਕਮਾ ਲਈਏ, ਤਾਂ ਕਿ ਅੱਗੇ ਇਨ ਫਿਊਚਰ ਕੋਈ ਚੰਗੇ ਕੰਮ ਕਰ ਸਕੀਏ ਜਿਹਦੇ ਨਾਲ ਅਸੀਂ ਆਪਣੀ ਫੈਮਿਲੀ ਜਿਹੜੀ ਅੱਗੇ ਤੋਰਨੀ ਆ, ਉਹਨਾਂ ਦਾ ਖਰਚਾ ਪਾਣੀ ਚੱਕਣਾ।
ਆਸਟ੍ਰੇਲੀਆ ਤੋਂ ਪਹਿਲਾਂ ਕੈਬ ਚਲਾਉਂਦਾ ਸੀਗਾ, ਹੁਣ ਜਾ ਕੇ ਟਰੱਕ ਚਲਾਉਣ ਲੱਗ ਜਾਂਦਾ। ਖਰਚੇ ਤੁਹਾਡੇ ਇੰਨੇ ਵੱਧ ਜਾਂਦੇ ਆ ਕਿ ਫਿਊਚਰ ਦੇ ਵਿੱਚ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਬਹੁਤ ਹੀ ਪੈਣੀ ਹੈ, ਹਨਾ। ਜੇ ਕਲਾਕਾਰ ਜੇ ਹੁਣ ਮਾੜੀ ਗੱਡੀ 'ਚ ਉਤਰਦਾ ਤਾਂ ਵੀ ਲੋਕੀ ਉਹ ਕਹਿੰਦੇ ਨੇ, ਹਨਾ। ਤਾਂ ਮਤਲਬ ਕਿ ਤੁਹਾਨੂੰ ਬਹੁਤ ਸ਼ੋਸ਼ੇਬਾਜ਼ੀ ਬਹੁਤ ਕਰਨੀ ਪੈਂਦੀ ਹੈ ਮੈਨੂੰ ਲੱਗਦਾ ਇਸ ਪ੍ਰੋਫੈਸ਼ਨ ਦੇ ਵਿੱਚ ਆ ਕੇ।
ਸੋ ਇੱਕ ਤਾਂ ਪਾਇਰੇਸੀ ਅਤੇ ਦੂਜੀ ਸ਼ੋਸ਼ੇਬਾਜ਼ੀ। ਵਾਕਈ ਗਾਇਕੀ ਦੇ ਕਾਰੋਬਾਰ 'ਚ ਕਿੱਥੇ ਕਿਸ ਦੀ ਤਕਦੀਰ ਕਦੋਂ ਫੁੱਟ ਜਾਏ, ਕੋਈ ਪਤਾ ਨਹੀਂ।